ਮੈਂ DSP Karnail Singh, sub division Bhulath, Bhulath sub division ਦੇ ਸਾਰੇ ਹੀ ਵਸਨੀਕਾਂ ਤੇ ਵੋਟਰਾਂ ਨੂੰ ਅਪੀਲ ਕਰਦਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੇ ਸਾਡੇ ਇਲੈਕਸ਼ਨ ਹੋ ਰਹੇ ਆ ਸੰਮਤੀ ਔਰ ਜ਼ਿਲ੍ਹਾ ਪਰਿਸ਼ਦ ਦੇ, ਇਹਨਾਂ ਦੇ ਵਿੱਚ ਸਾਰੇ ਹੀ ਜਿਹੜੇ ਵੋਟਰ ਹੈਗੇ ਆ, ਬਿਲਕੁਲ ਆਪਣਾ ਜਿਹੜਾ ਨਿਰਪੱਖ ਹੋ ਕੇ ਔਰ ਨਿਡਰ ਹੋ ਕੇ ਜਿਹੜੀ ਆ ਆਪਣੀ ਵੋਟ ਜਿਹੜੀ ਹੈ ਉਹ ਕਾਸਟ ਕਰਨ। ਇਹਦੇ ਵਿੱਚ ਕਿਸੇ ਨੂੰ ਵੀ ਕਿਸੇ ਵੀ ਸ਼ਰਾਰਤੀ ਅਨਸਰ ਤੋਂ ਕੋਈ ਭੈਭੀਤ ਹੋਣ ਦੀ ਲੋੜ ਨਹੀਂ ਹੈ। ਇਹ ਬਿਲਕੁਲ ਅਸੀਂ ਤੁਹਾਨੂੰ ਇਹ ਵਿਸ਼ਵਾਸ ਦਿਵਾਉਂਦੇ ਹਾਂ ਕਿ ਇਹ ਜਿਹੜਾ ਹੈਗਾ ਇਲੈਕਸ਼ਨ ਅਸੀਂ ਬਿਲਕੁਲ ਅਮਨ ਅਮਾਨ ਨਾਲ ਔਰ ਲੋਕਾਂ ਦੀ ਸੇਫਟੀ ਨੂੰ ਮੱਦੇਨਜ਼ਰ ਰੱਖਦੇ ਹੋਏ ਕੋਈ ਵੀ ਕਿਸੇ ਕਿਸਮ ਦਾ ਅਸੀਂ ਇੱਥੇ ਸ਼ਰਾਰਤ ਨਹੀਂ ਹੋਣ ਦੇਵਾਂਗੇ। ਔਰ ਸਾਡੇ ਕੋਲ ਜਿਹੜੀ ਹੈਗੀ ਆ ਸਫੀਸ਼ੀਐਂਟ ਮਾਤਰਾ ਦੇ ਵਿੱਚ ਜਿਹੜੀ ਹੈਗੀ ਸਾਡੇ ਕੋਲ ਮੁਲਾਜ਼ਮਾਂ ਦੀ ਫੋਰਸ ਹੈਗੀ ਆ, ਤੇ ਜਿਹਦੇ ਨਾਲ ਅਸੀਂ ਪੂਰੇ ਇਲਾਕੇ ਦੇ ਵਿੱਚ ਇਸ ਇਲੈਕਸ਼ਨ ਨੂੰ ਅਮਨ ਦੇ ਨਾਲ ਤੇ ਬਿਨਾਂ ਕਿਸੇ ਡਰ ਦੇ ਮਾਹੌਲ ਤੋਂ ਅਸੀਂ ਇਹ ਇਲੈਕਸ਼ਨ ਕਰਵਾਵਾਂਗੇ।
ਸਰ, ਕਿਹੜੀ ਕਿਹੜੀ ਏਰੀਏ 'ਚ ਕਿਹੜਾ ਕਿਹੜਾ ਅਫਸਰ ਡਿਊਟੀ ਲਗਾਈ ਗਈ ਜਾਂ ਕਿਸ ਤਰ੍ਹਾਂ ਦੀ ਡਿਊਟੀ ਲਗਾਈ?
ਇਹ ਜੀ ਡਿਊਟੀ ਜਿਹੜੀ ਹੈਗੀ ਆ, ਇਹ ਕਈ ਕਿਸਮ ਨਾਲ ਲੱਗਣੀ ਹੈਗੀ ਆ, ਵੱਖ-ਵੱਖ ਸਟੇਜਾਂ ਦੇ ਵਿੱਚ ਲੱਗਣੀ ਹੈਗੀ ਆ। ਇਹਦੇ ਵਿੱਚ ਬੂਥ ਲੈਵਲ ਤੇ ਵੀ ਡਿਊਟੀ ਲੱਗਣੀ ਹੈਗੀ ਆ ਮੁਲਾਜ਼ਮਾਂ ਦੀਆਂ। ਉਸ ਤੋਂ ਇਲਾਵਾ ਪੈਟਰੋਲਿੰਗ ਪਾਰਟੀਆਂ ਹੋਣਗੀਆਂ ਜਿਹੜੀਆਂ ਉਹਨਾਂ ਨੂੰ ਕੁਝ ਪਿੰਡ ਵੰਡੇ ਜਾਣਗੇ ਤੇ ਜਿਹੜੇ ਉਹ ਆਪਣੇ ਏਰੀਏ ਦੇ ਵਿੱਚ ਜਿਹੜੇ ਬੂਥ ਦੇ ਵਿੱਚ ਲੱਗੇ ਹੈਗੇ ਆ ਮੁਲਾਜ਼ਮ, ਉਹਨਾਂ ਨੂੰ ਨਾਲ ਜਿੱਥੇ ਲੋੜ ਪਏਗੀ ਉੱਥੇ ਸਹਾਇਤਾ ਕਰਨਗੇ, ਪਲੱਸ ਜਿਹੜੇ ਕੋਈ ਸ਼ਰਾਰਤੀ ਅਨਸਰ ਉਹਨਾਂ ਤੇ ਨਿਗਾਹ ਰੱਖਣਗੇ ਔਰ ਇਸ ਪ੍ਰਕਿਰਿਆ ਨੂੰ ਪੂਰੇ ਅਮਨ ਨਾਲ ਕਰਵਾਉਣ ਲਈ ਉਹ ਲਗਾਤਾਰ ਜਿਹੜਾ ਜਿੰਨੇ ਵੀ ਉਹਨਾਂ ਨੂੰ ਪਿੰਡ 10 ਤੋਂ 15 ਪਿੰਡ ਇੱਕ ਇੱਕ ਪੈਟਰੋਲਿੰਗ ਪਾਰਟੀ ਨੂੰ ਦਿੱਤੇ ਜਾਣਗੇ, ਉਹਨਾਂ ਦੇ ਵਿੱਚ ਲਗਾਤਾਰ ਪੈਟਰੋਲਿੰਗ ਰੱਖੂਗੀ। ਉਸ ਤੋਂ ਇਲਾਵਾ ਜਿਹੜੇ ਐਸਐਚਓ ਸਾਹਿਬਾਨ ਔਰ ਮੈਂ ਖੁਦ ਜਿਹੜਾ ਸਾਡੇ ਨਾਲ ਰਿਜ਼ਰਵ ਹੋਣਗੀਆਂ, ਜਿਹੜੀਆਂ ਲੋੜ ਪੈਣ ਤੇ ਜਿੱਥੇ ਵੀ ਕੋਈ ਸਾਨੂੰ ਲੱਗੇਗਾ ਕਿ ਇਮੀਡੀਏਟ ਰਸ਼ ਕਰਨ ਦੀ ਲੋੜ ਹੈਗੀ ਆ, ਤੇ ਉੱਥੇ ਜਾ ਕੇ ਅਸੀਂ ਬਿਲਕੁਲ ਇਹ ਵਧੀਆ ਤਰੀਕੇ ਨਾਲ ਪੋਲਿੰਗ ਕਰਵਾਵਾਂਗੇ।
ਇਲੈਕਸ਼ਨ ਨੂੰ ਮੱਦੇਨਜ਼ਰ ਰੱਖਦੇ ਹੋਏ ਨਸ਼ਿਆਂ ਨੂੰ ਲੈ ਕੇ ਕੀ ਕਹਿਣਾ ਚਾਹੋਗੇ, ਕਿਉਂਕਿ ਨਸ਼ੇ ਨੂੰ ਨੱਥ ਪਾਉਣੀ ਸਰਕਾਰ ਵੱਲੋਂ ਵੀ?
ਦੇਖੋ ਜੀ, ਨਸ਼ਿਆਂ ਦੇ ਖਿਲਾਫ ਜੋ ਸਰਕਾਰ ਨੇ ਯੁੱਧ ਨਸ਼ਿਆਂ ਵਿਰੁੱਧ ਇੱਕ ਮਿਸ਼ਨ ਸ਼ੁਰੂ ਕੀਤਾ ਹੋਇਆ, 1 ਮਾਰਚ ਤੋਂ ਜਿਹੜਾ ਚੱਲ ਰਿਹਾ ਹੈਗਾ ਸਾਡਾ, ਇਹਦੇ ਵਿੱਚ ਸਾਡੇ ਪੂਰੇ ਪੰਜਾਬ ਵਿੱਚ ਹੀ ਤੁਸੀਂ ਦੇਖਦੇ ਹੀ ਹੋ ਲਗਾਤਾਰ ਰਿਕਵਰੀਜ਼ ਹੋ ਰਹੀਆਂ ਹੈਗੀਆਂ। ਜਿਹੜੇ ਕੋਈ ਸ਼ਰਾਰਤੀ ਅਨਸਰ ਹੈ, ਜਿਹੜੇ ਕੋਈ ਇਸ ਧੰਦੇ ਦੇ ਵਿੱਚ ਲਿਪਤ ਹੈ, ਉਹ ਫੜੇ ਜਾ ਰਹੇ ਆ। ਉਹਦੇ ਤਹਿਤ ਹੀ ਜਿਹੜੀ ਸਾਡੀ ਜ਼ਿਲ੍ਹਾ ਕਪੂਰਥਲਾ ਔਰ ਖਾਸ ਕਰਕੇ ਸਾਡੀ Bhulath ਸਬ ਡਿਵੀਜ਼ਨ ਦੇ ਵਿੱਚ ਵੀ ਜਿਹੜਾ ਲਗਾਤਾਰ ਹੀ ਇਹ ਜਿਹੜਾ ਹੈਗਾ ਸਾਡੀ ਜਿਹੜੀ ਮੁਹਿੰਮ ਚੱਲੀ ਹੋਈ ਹੈ, ਅਸੀਂ ਲਗਾਤਾਰ ਹੀ ਇਹਦੇ ਵਿੱਚ ਆਪਣੇ ਰਿਕਵਰੀਜ਼ ਕਰ ਰਹੇ ਹਾਂ ਤੇ ਜਿਹੜੇ ਕੋਈ ਇਸ ਧੰਦੇ ਦੇ ਵਿੱਚ ਲਿਪਤ ਆ ਉਹਨਾਂ ਨੂੰ ਫੜ ਫੜ ਕੇ ਜੇਲ੍ਹਾਂ ਦੇ ਵਿੱਚ ਦੇ ਰਹੇ ਹਾਂ। ਉਹਦੇ ਨਾਲ ਹੀ ਨਾਲ ਜਿਹੜੇ ਕੋਈ ਸਾਡੇ ਇਸ ਜਿਹੜੇ ਨਸ਼ਿਆਂ ਦੀ ਲਤ ਨਾਲ ਪੀੜਤ ਹੋ ਗਏ ਸੀ ਨੌਜਵਾਨ, ਤੇ ਜਿਹਨਾਂ ਨੂੰ ਅਸੀਂ ਬਿਮਾਰ ਕਵਾਂਗੇ, ਉਹ ਜਿਹੜਾ ਉਹਨਾਂ ਦਾ ਵੀ ਅਸੀਂ ਇਲਾਜ ਲਈ ਉਹਨਾਂ ਨੂੰ ਲਿਜਾ ਕੇ ਉਹਨਾਂ ਨੂੰ ਜਿਹੜੀਆਂ ਹਸਪਤਾਲਾਂ ਦੇ ਵਿੱਚ ਦਾਖਲ ਕਰਵਾ ਰਹੇ ਹਾਂ। ਜੇ ਕਿਸੇ ਨੂੰ ਡੇਲੀ ਦਵਾਈ ਦੀ ਲੋੜ ਹੈਗੀ ਆ, ਉਹ ਸੈਂਟਰਾਂ ਦੇ ਵਿੱਚ ਉਹਨਾਂ ਨੂੰ ਐਡਮਿਸ਼ਨ ਕਰਵਾਈ ਜਾ ਰਹੀ ਹੈ, ਤਾਂ ਕਿ ਅਸੀਂ ਜਿਹੜਾ ਹੈਗਾ ਲੋਕਾਂ ਦੇ ਸਹਿਯੋਗ ਨਾਲ ਇਹ ਜਿਹੜੀ ਹੈਗੀ ਆ ਬੁਰਾਈ, ਇਹਨੂੰ ਵੀ ਜੜ੍ਹ ਤੋਂ ਖਤਮ ਕਰ ਸਕੀਏ। ਪਿੰਡੇ ਸ਼ੱਕ ਸੀਗਾ ਹਨਾ ਕਿ ਇਹੋ ਜਿਹਾ ਉਹਨੇ ਕੰਮ ਕਢਾ ਦਿੱਤਾ।
ਅੱਜ ਕੱਲ੍ਹ ਇਹ ਐਂਗਲ ਵੀ ਮਤਲਬ 90%
ਮੈਂ DSP Karnail Singh, sub division Bhulath, Bhulath sub division ਦੇ ਸਾਰੇ ਹੀ ਵਸਨੀਕਾਂ ਤੇ ਵੋਟਰਾਂ ਨੂੰ ਅਪੀਲ ਕਰਦਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੇ ਸਾਡੇ ਇਲੈਕਸ਼ਨ ਹੋ ਰਹੇ ਆ ਸੰਮਤੀ ਔਰ ਜ਼ਿਲ੍ਹਾ ਪਰਿਸ਼ਦ ਦੇ, ਇਹਨਾਂ ਦੇ ਵਿੱਚ ਸਾਰੇ ਹੀ ਜਿਹੜੇ ਵੋਟਰ ਹੈਗੇ ਆ, ਬਿਲਕੁਲ ਆਪਣਾ ਜਿਹੜਾ ਨਿਰਪੱਖ ਹੋ ਕੇ ਔਰ ਨਿਡਰ ਹੋ ਕੇ ਜਿਹੜੀ ਆ ਆਪਣੀ ਵੋਟ ਜਿਹੜੀ ਹੈ ਉਹ ਕਾਸਟ ਕਰਨ। ਇਹਦੇ ਵਿੱਚ ਕਿਸੇ ਨੂੰ ਵੀ ਕਿਸੇ ਵੀ ਸ਼ਰਾਰਤੀ ਅਨਸਰ ਤੋਂ ਕੋਈ ਭੈਭੀਤ ਹੋਣ ਦੀ ਲੋੜ ਨਹੀਂ ਹੈ। ਇਹ ਬਿਲਕੁਲ ਅਸੀਂ ਤੁਹਾਨੂੰ ਇਹ ਵਿਸ਼ਵਾਸ ਦਿਵਾਉਂਦੇ ਹਾਂ ਕਿ ਇਹ ਜਿਹੜਾ ਹੈਗਾ ਇਲੈਕਸ਼ਨ ਅਸੀਂ ਬਿਲਕੁਲ ਅਮਨ ਅਮਾਨ ਨਾਲ ਔਰ ਲੋਕਾਂ ਦੀ ਸੇਫਟੀ ਨੂੰ ਮੱਦੇਨਜ਼ਰ ਰੱਖਦੇ ਹੋਏ ਕੋਈ ਵੀ ਕਿਸੇ ਕਿਸਮ ਦਾ ਅਸੀਂ ਇੱਥੇ ਸ਼ਰਾਰਤ ਨਹੀਂ ਹੋਣ ਦੇਵਾਂਗੇ। ਔਰ ਸਾਡੇ ਕੋਲ ਜਿਹੜੀ ਹੈਗੀ ਆ ਸਫੀਸ਼ੀਐਂਟ ਮਾਤਰਾ ਦੇ ਵਿੱਚ ਜਿਹੜੀ ਹੈਗੀ ਸਾਡੇ ਕੋਲ ਮੁਲਾਜ਼ਮਾਂ ਦੀ ਫੋਰਸ ਹੈਗੀ ਆ, ਤੇ ਜਿਹਦੇ ਨਾਲ ਅਸੀਂ ਪੂਰੇ ਇਲਾਕੇ ਦੇ ਵਿੱਚ ਇਸ ਇਲੈਕਸ਼ਨ ਨੂੰ ਅਮਨ ਦੇ ਨਾਲ ਤੇ ਬਿਨਾਂ ਕਿਸੇ ਡਰ ਦੇ ਮਾਹੌਲ ਤੋਂ ਅਸੀਂ ਇਹ ਇਲੈਕਸ਼ਨ ਕਰਵਾਵਾਂਗੇ।
ਸਰ, ਕਿਹੜੀ ਕਿਹੜੀ ਏਰੀਏ 'ਚ ਕਿਹੜਾ ਕਿਹੜਾ ਅਫਸਰ ਡਿਊਟੀ ਲਗਾਈ ਗਈ ਜਾਂ ਕਿਸ ਤਰ੍ਹਾਂ ਦੀ ਡਿਊਟੀ ਲਗਾਈ?
ਇਹ ਜੀ ਡਿਊਟੀ ਜਿਹੜੀ ਹੈਗੀ ਆ, ਇਹ ਕਈ ਕਿਸਮ ਨਾਲ ਲੱਗਣੀ ਹੈਗੀ ਆ, ਵੱਖ-ਵੱਖ ਸਟੇਜਾਂ ਦੇ ਵਿੱਚ ਲੱਗਣੀ ਹੈਗੀ ਆ। ਇਹਦੇ ਵਿੱਚ ਬੂਥ ਲੈਵਲ ਤੇ ਵੀ ਡਿਊਟੀ ਲੱਗਣੀ ਹੈਗੀ ਆ ਮੁਲਾਜ਼ਮਾਂ ਦੀਆਂ। ਉਸ ਤੋਂ ਇਲਾਵਾ ਪੈਟਰੋਲਿੰਗ ਪਾਰਟੀਆਂ ਹੋਣਗੀਆਂ ਜਿਹੜੀਆਂ ਉਹਨਾਂ ਨੂੰ ਕੁਝ ਪਿੰਡ ਵੰਡੇ ਜਾਣਗੇ ਤੇ ਜਿਹੜੇ ਉਹ ਆਪਣੇ ਏਰੀਏ ਦੇ ਵਿੱਚ ਜਿਹੜੇ ਬੂਥ ਦੇ ਵਿੱਚ ਲੱਗੇ ਹੈਗੇ ਆ ਮੁਲਾਜ਼ਮ, ਉਹਨਾਂ ਨੂੰ ਨਾਲ ਜਿੱਥੇ ਲੋੜ ਪਏਗੀ ਉੱਥੇ ਸਹਾਇਤਾ ਕਰਨਗੇ, ਪਲੱਸ ਜਿਹੜੇ ਕੋਈ ਸ਼ਰਾਰਤੀ ਅਨਸਰ ਉਹਨਾਂ ਤੇ ਨਿਗਾਹ ਰੱਖਣਗੇ ਔਰ ਇਸ ਪ੍ਰਕਿਰਿਆ ਨੂੰ ਪੂਰੇ ਅਮਨ ਨਾਲ ਕਰਵਾਉਣ ਲਈ ਉਹ ਲਗਾਤਾਰ ਜਿਹੜਾ ਜਿੰਨੇ ਵੀ ਉਹਨਾਂ ਨੂੰ ਪਿੰਡ 10 ਤੋਂ 15 ਪਿੰਡ ਇੱਕ ਇੱਕ ਪੈਟਰੋਲਿੰਗ ਪਾਰਟੀ ਨੂੰ ਦਿੱਤੇ ਜਾਣਗੇ, ਉਹਨਾਂ ਦੇ ਵਿੱਚ ਲਗਾਤਾਰ ਪੈਟਰੋਲਿੰਗ ਰੱਖੂਗੀ। ਉਸ ਤੋਂ ਇਲਾਵਾ ਜਿਹੜੇ SHO ਸਾਹਿਬਾਨ ਔਰ ਮੈਂ ਖੁਦ ਜਿਹੜਾ ਸਾਡੇ ਨਾਲ ਰਿਜ਼ਰਵ ਹੋਣਗੀਆਂ, ਜਿਹੜੀਆਂ ਲੋੜ ਪੈਣ ਤੇ ਜਿੱਥੇ ਵੀ ਕੋਈ ਸਾਨੂੰ ਲੱਗੇਗਾ ਕਿ ਇਮੀਡੀਏਟ ਰਸ਼ ਕਰਨ ਦੀ ਲੋੜ ਹੈਗੀ ਆ, ਤੇ ਉੱਥੇ ਜਾ ਕੇ ਅਸੀਂ ਬਿਲਕੁਲ ਇਹ ਵਧੀਆ ਤਰੀਕੇ ਨਾਲ ਪੋਲਿੰਗ ਕਰਵਾਵਾਂਗੇ।
ਇਲੈਕਸ਼ਨ ਨੂੰ ਮੱਦੇਨਜ਼ਰ ਰੱਖਦੇ ਹੋਏ ਨਸ਼ਿਆਂ ਨੂੰ ਲੈ ਕੇ ਕੀ ਕਹਿਣਾ ਚਾਹੋਗੇ, ਕਿਉਂਕਿ ਨਸ਼ੇ ਨੂੰ ਨੱਥ ਪਾਉਣੀ ਸਰਕਾਰ ਵੱਲੋਂ ਵੀ?
ਦੇਖੋ ਜੀ, ਨਸ਼ਿਆਂ ਦੇ ਖਿਲਾਫ ਜੋ ਸਰਕਾਰ ਨੇ ਯੁੱਧ ਨਸ਼ਿਆਂ ਵਿਰੁੱਧ ਇੱਕ ਮਿਸ਼ਨ ਸ਼ੁਰੂ ਕੀਤਾ ਹੋਇਆ, 1 ਮਾਰਚ ਤੋਂ ਜਿਹੜਾ ਚੱਲ ਰਿਹਾ ਹੈਗਾ ਸਾਡਾ, ਇਹਦੇ ਵਿੱਚ ਸਾਡੇ ਪੂਰੇ ਪੰਜਾਬ ਵਿੱਚ ਹੀ ਤੁਸੀਂ ਦੇਖਦੇ ਹੀ ਹੋ ਲਗਾਤਾਰ ਰਿਕਵਰੀਜ਼ ਹੋ ਰਹੀਆਂ ਹੈਗੀਆਂ, ਜਿਹੜੇ ਕੋਈ ਸ਼ਰਾਰਤੀ ਅਨਸਰ ਹੈ, ਜਿਹੜੇ ਕੋਈ ਇਸ ਧੰਦੇ ਦੇ ਵਿੱਚ ਲਿਪਤ ਹੈ, ਉਹ ਫੜੇ ਜਾ ਰਹੇ ਆ। ਉਹਦੇ ਤਹਿਤ ਹੀ ਜਿਹੜੀ ਸਾਡੀ ਜ਼ਿਲ੍ਹਾ ਕਪੂਰਥਲਾ ਔਰ ਖਾਸ ਕਰਕੇ ਸਾਡੀ Bhulath ਸਬ ਡਿਵੀਜ਼ਨ ਦੇ ਵਿੱਚ ਵੀ ਜਿਹੜਾ ਲਗਾਤਾਰ ਹੀ ਇਹ ਜਿਹੜਾ ਹੈਗਾ ਸਾਡੀ ਜਿਹੜੀ ਮੁਹਿੰਮ ਚੱਲੀ ਹੋਈ ਹੈ, ਅਸੀਂ ਲਗਾਤਾਰ ਹੀ ਇਹਦੇ ਵਿੱਚ ਆਪਣੇ ਰਿਕਵਰੀਜ਼ ਕਰ ਰਹੇ ਹਾਂ ਤੇ ਜਿਹੜੇ ਕੋਈ ਇਸ ਧੰਦੇ ਦੇ ਵਿੱਚ ਲਿਪਤ ਆ, ਉਹਨਾਂ ਨੂੰ ਫੜ ਫੜ ਕੇ ਜੇਲ੍ਹਾਂ ਦੇ ਵਿੱਚ ਦੇ ਰਹੇ ਹਾਂ। ਉਹਦੇ ਨਾਲ ਹੀ ਨਾਲ ਜਿਹੜੇ ਕੋਈ ਸਾਡੇ ਇਸ ਜਿਹੜੇ ਨਸ਼ਿਆਂ ਦੀ ਲਤ ਨਾਲ ਪੀੜਤ ਹੋ ਗਏ ਸੀ ਨੌਜਵਾਨ ਤੇ ਜਿਨ੍ਹਾਂ ਨੂੰ ਅਸੀਂ ਬਿਮਾਰ ਕਵਾਂਗੇ, ਉਹ ਜਿਹੜਾ ਉਹਨਾਂ ਦਾ ਵੀ ਅਸੀਂ ਇਲਾਜ ਲਈ ਉਹਨਾਂ ਨੂੰ ਲਿਜਾ ਕੇ ਉਹਨਾਂ ਨੂੰ ਜਿਹੜੀਆਂ ਹਸਪਤਾਲਾਂ ਦੇ ਵਿੱਚ ਦਾਖਲ ਕਰਵਾ ਰਹੇ ਹਾਂ। ਜੇ ਕਿਸੇ ਨੂੰ ਡੇਲੀ ਦਵਾਈ ਦੀ ਲੋੜ ਹੈਗੀ ਆ, ਉਹ ਸੈਂਟਰਾਂ ਦੇ ਵਿੱਚ ਉਹਨਾਂ ਨੂੰ ਐਡਮਿਸ਼ਨ ਕਰਵਾਈ ਜਾ ਰਹੀ ਹੈ, ਤਾਂ ਕਿ ਅਸੀਂ ਜਿਹੜਾ ਹੈਗਾ ਲੋਕਾਂ ਦੇ ਸਹਿਯੋਗ ਨਾਲ ਇਹ ਜਿਹੜੀ ਹੈਗੀ ਆ ਬੁਰਾਈ, ਇਹਨੂੰ ਵੀ ਜੜ੍ਹ ਤੋਂ ਖਤਮ ਕਰ ਸਕੀਏ। ਪਿੰਡੇ ਸ਼ੱਕ ਸੀਗਾ ਹਨਾ ਕਿ ਇਹੋ ਜਿਹਾ ਉਹਨੇ ਕੰਮ ਕਢਾ ਦਿੱਤਾ।
ਅੱਜ ਕੱਲ੍ਹ ਇਹ ਐਂਗਲ ਵੀ ਮਤਲਬ 90%
ਮੈਂ DSP Karnail Singh, sub division Bhulath, Bhulath sub division ਦੇ ਸਾਰੇ ਹੀ ਵਸਨੀਕਾਂ ਤੇ ਵੋਟਰਾਂ ਨੂੰ ਅਪੀਲ ਕਰਦਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੇ ਸਾਡੇ ਇਲੈਕਸ਼ਨ ਹੋ ਰਹੇ ਆ ਸੰਮਤੀ ਔਰ ਜ਼ਿਲ੍ਹਾ ਪਰਿਸ਼ਦ ਦੇ, ਇਹਨਾਂ ਦੇ ਵਿੱਚ ਸਾਰੇ ਹੀ ਜਿਹੜੇ ਵੋਟਰ ਹੈਗੇ ਆ, ਬਿਲਕੁਲ ਆਪਣਾ ਜਿਹੜਾ ਨਿਰਪੱਖ ਹੋ ਕੇ ਔਰ ਨਿਡਰ ਹੋ ਕੇ ਜਿਹੜੀ ਆ ਆਪਣੀ ਵੋਟ ਜਿਹੜੀ ਹੈ ਉਹ ਕਾਸਟ ਕਰਨ। ਇਹਦੇ ਵਿੱਚ ਕਿਸੇ ਨੂੰ ਵੀ ਕਿਸੇ ਵੀ ਸ਼ਰਾਰਤੀ ਅਨਸਰ ਤੋਂ ਕੋਈ ਭੈਭੀਤ ਹੋਣ ਦੀ ਲੋੜ ਨਹੀਂ ਹੈ। ਇਹ ਬਿਲਕੁਲ ਅਸੀਂ ਤੁਹਾਨੂੰ ਇਹ ਵਿਸ਼ਵਾਸ ਦਿਵਾਉਂਦੇ ਹਾਂ ਕਿ ਇਹ ਜਿਹੜਾ ਹੈਗਾ ਇਲੈਕਸ਼ਨ ਅਸੀਂ ਬਿਲਕੁਲ ਅਮਨ ਅਮਾਨ ਨਾਲ ਔਰ ਲੋਕਾਂ ਦੀ ਸੇਫਟੀ ਨੂੰ ਮੱਦੇਨਜ਼ਰ ਰੱਖਦੇ ਹੋਏ ਕੋਈ ਵੀ ਕਿਸੇ ਕਿਸਮ ਦਾ ਅਸੀਂ ਇੱਥੇ ਸ਼ਰਾਰਤ ਨਹੀਂ ਹੋਣ ਦੇਵਾਂਗੇ। ਔਰ ਸਾਡੇ ਕੋਲ ਜਿਹੜੀ ਹੈਗੀ ਆ ਸਫੀਸ਼ੀਐਂਟ ਮਾਤਰਾ ਦੇ ਵਿੱਚ ਜਿਹੜੀ ਹੈਗੀ ਸਾਡੇ ਕੋਲ ਮੁਲਾਜ਼ਮਾਂ ਦੀ ਫੋਰਸ ਹੈਗੀ ਆ ਤੇ ਜਿਹਦੇ ਨਾਲ ਅਸੀਂ ਪੂਰੇ ਇਲਾਕੇ ਦੇ ਵਿੱਚ ਇਸ ਇਲੈਕਸ਼ਨ ਨੂੰ ਅਮਨ ਦੇ ਨਾਲ ਤੇ ਬਿਨਾਂ ਕਿਸੇ ਡਰ ਦੇ ਮਾਹੌਲ ਤੋਂ ਅਸੀਂ ਇਹ ਇਲੈਕਸ਼ਨ ਕਰਵਾਵਾਂਗੇ।
ਸਰ, ਕਿਹੜੀ ਕਿਹੜੀ ਏਰੀਏ 'ਚ ਕਿਹੜਾ ਕਿਹੜਾ ਅਫਸਰ ਡਿਊਟੀ ਲਗਾਈ ਗਈ ਜਾਂ ਕਿਸ ਤਰ੍ਹਾਂ ਦੀ ਡਿਊਟੀ ਲਗਾਈ?
ਇਹ ਜੀ ਡਿਊਟੀ ਜਿਹੜੀ ਹੈਗੀ ਆ, ਇਹ ਕਈ ਕਿਸਮ ਨਾਲ ਲੱਗਣੀ ਹੈਗੀ ਆ, ਵੱਖ-ਵੱਖ ਸਟੇਜਾਂ ਦੇ ਵਿੱਚ ਲੱਗਣੀ ਹੈਗੀ ਆ। ਇਹਦੇ ਵਿੱਚ ਬੂਥ ਲੈਵਲ ਤੇ ਵੀ ਡਿਊਟੀ ਲੱਗਣੀ ਹੈਗੀ ਆ ਮੁਲਾਜ਼ਮਾਂ ਦੀਆਂ। ਉਸ ਤੋਂ ਇਲਾਵਾ ਪੈਟਰੋਲਿੰਗ ਪਾਰਟੀਆਂ ਹੋਣਗੀਆਂ ਜਿਹੜੀਆਂ ਉਹਨਾਂ ਨੂੰ ਕੁਝ ਪਿੰਡ ਵੰਡੇ ਜਾਣਗੇ ਤੇ ਜਿਹੜੇ ਉਹ ਆਪਣੇ ਏਰੀਏ ਦੇ ਵਿੱਚ ਜਿਹੜੇ ਬੂਥ ਦੇ ਵਿੱਚ ਲੱਗੇ ਹੈਗੇ ਆ ਮੁਲਾਜ਼ਮ, ਉਹਨਾਂ ਨੂੰ ਨਾਲ ਜਿੱਥੇ ਲੋੜ ਪਏਗੀ ਉੱਥੇ ਸਹਾਇਤਾ ਕਰਨਗੇ, ਪਲੱਸ ਜਿਹੜੇ ਕੋਈ ਸ਼ਰਾਰਤੀ ਅਨਸਰ ਉਹਨਾਂ ਤੇ ਨਿਗਾਹ ਰੱਖਣਗੇ ਔਰ ਇਸ ਪ੍ਰਕਿਰਿਆ ਨੂੰ ਪੂਰੇ ਅਮਨ ਨਾਲ ਕਰਵਾਉਣ ਲਈ ਉਹ ਲਗਾਤਾਰ ਜਿਹੜਾ ਜਿੰਨੇ ਵੀ ਉਹਨਾਂ ਨੂੰ ਪਿੰਡ 10 ਤੋਂ 15 ਪਿੰਡ ਇੱਕ ਪੈਟਰੋਲਿੰਗ ਪਾਰਟੀ ਨੂੰ ਦਿੱਤੇ ਜਾਣਗੇ, ਉਹਨਾਂ ਦੇ ਵਿੱਚ ਲਗਾਤਾਰ ਪੈਟਰੋਲਿੰਗ ਰੱਖੂਗੀ। ਉਸ ਤੋਂ ਇਲਾਵਾ ਜਿਹੜੇ ਐਸਐਚਓ ਸਾਹਿਬਾਨ ਔਰ ਮੈਂ ਖੁਦ ਜਿਹੜਾ ਸਾਡੇ ਨਾਲ ਰਿਜ਼ਰਵ ਹੋਣਗੀਆਂ, ਜਿਹੜੀਆਂ ਲੋੜ ਪੈਣ ਤੇ ਜਿੱਥੇ ਵੀ ਕੋਈ ਸਾਨੂੰ ਲੱਗੇਗਾ ਕਿ ਇਮੀਡੀਏਟ ਰਸ਼ ਕਰਨ ਦੀ ਲੋੜ ਹੈਗੀ ਆ, ਤੇ ਉੱਥੇ ਜਾ ਕੇ ਅਸੀਂ ਬਿਲਕੁਲ ਇਹ ਵਧੀਆ ਤਰੀਕੇ ਨਾਲ ਪੋਲਿੰਗ ਕਰਵਾਵਾਂਗੇ।
ਇਲੈਕਸ਼ਨ ਨੂੰ ਮੱਦੇਨਜ਼ਰ ਰੱਖਦੇ ਹੋਏ ਨਸ਼ਿਆਂ ਨੂੰ ਲੈ ਕੇ ਕੀ ਕਹਿਣਾ ਚਾਹੋਗੇ, ਕਿਉਂਕਿ ਨਸ਼ੇ ਨੂੰ ਨੱਥ ਪਾਉਣੀ ਸਰਕਾਰ ਵੱਲੋਂ ਵੀ?
ਦੇਖੋ ਜੀ, ਨਸ਼ਿਆਂ ਦੇ ਖਿਲਾਫ ਜੋ ਸਰਕਾਰ ਨੇ ਯੁੱਧ ਨਸ਼ਿਆਂ ਵਿਰੁੱਧ ਇੱਕ ਮਿਸ਼ਨ ਸ਼ੁਰੂ ਕੀਤਾ ਹੋਇਆ, 1 ਮਾਰਚ ਤੋਂ ਜਿਹੜਾ ਚੱਲ ਰਿਹਾ ਹੈਗਾ ਸਾਡਾ, ਇਹਦੇ ਵਿੱਚ ਸਾਡੇ ਪੂਰੇ ਪੰਜਾਬ ਵਿੱਚ ਹੀ ਤੁਸੀਂ ਦੇਖਦੇ ਹੀ ਹੋ ਲਗਾਤਾਰ ਰਿਕਵਰੀਜ਼ ਹੋ ਰਹੀਆਂ ਹੈਗੀਆਂ। ਜਿਹੜੇ ਕੋਈ ਸ਼ਰਾਰਤੀ ਅਨਸਰ ਹੈ, ਜਿਹੜੇ ਕੋਈ ਇਸ ਧੰਦੇ ਦੇ ਵਿੱਚ ਲਿਪਤ ਹੈ, ਉਹ ਫੜੇ ਜਾ ਰਹੇ ਆ। ਉਹਦੇ ਤਹਿਤ ਹੀ ਜਿਹੜੀ ਸਾਡੀ ਜ਼ਿਲ੍ਹਾ ਕਪੂਰਥਲਾ ਔਰ ਖਾਸ ਕਰਕੇ ਸਾਡੀ Bhulath ਸਬ ਡਿਵੀਜ਼ਨ ਦੇ ਵਿੱਚ ਵੀ ਜਿਹੜਾ ਲਗਾਤਾਰ ਹੀ ਇਹ ਜਿਹੜਾ ਹੈਗਾ ਸਾਡੀ ਜਿਹੜੀ ਮੁਹਿੰਮ ਚੱਲੀ ਹੋਈ ਹੈ, ਅਸੀਂ ਲਗਾਤਾਰ ਹੀ ਇਹਦੇ ਵਿੱਚ ਆਪਣੇ ਰਿਕਵਰੀਜ਼ ਕਰ ਰਹੇ ਹਾਂ ਤੇ ਜਿਹੜੇ ਕੋਈ ਇਸ ਧੰਦੇ ਦੇ ਵਿੱਚ ਲਿਪਤ ਆ ਉਹਨਾਂ ਨੂੰ ਫੜ ਫੜ ਕੇ ਜੇਲ੍ਹਾਂ ਦੇ ਵਿੱਚ ਦੇ ਰਹੇ ਹਾਂ। ਉਹਦੇ ਨਾਲ ਹੀ ਨਾਲ ਜਿਹੜੇ ਕੋਈ ਸਾਡੇ ਇਸ ਜਿਹੜੇ ਨਸ਼ਿਆਂ ਦੀ ਲਤ ਨਾਲ ਪੀੜਤ ਹੋ ਗਏ ਸੀ ਨੌਜਵਾਨ ਤੇ ਜਿਨ੍ਹਾਂ ਨੂੰ ਅਸੀਂ ਬਿਮਾਰ ਕਵਾਂਗੇ, ਉਹ ਜਿਹੜਾ ਉਹਨਾਂ ਦਾ ਵੀ ਅਸੀਂ ਇਲਾਜ ਲਈ ਉਹਨਾਂ ਨੂੰ ਲਿਜਾ ਕੇ ਉਹਨਾਂ ਨੂੰ ਜਿਹੜੀਆਂ ਹਸਪਤਾਲਾਂ ਦੇ ਵਿੱਚ ਦਾਖਲ ਕਰਵਾ ਰਹੇ ਹਾਂ। ਜੇ ਕਿਸੇ ਨੂੰ ਡੇਲੀ ਦਵਾਈ ਦੀ ਲੋੜ ਹੈਗੀ ਆ, ਉਹ ਸੈਂਟਰਾਂ ਦੇ ਵਿੱਚ ਉਹਨਾਂ ਨੂੰ ਐਡਮਿਸ਼ਨ ਕਰਵਾਈ ਜਾ ਰਹੀ ਹੈ, ਤਾਂ ਕਿ ਅਸੀਂ ਜਿਹੜਾ ਹੈਗਾ ਲੋਕਾਂ ਦੇ ਸਹਿਯੋਗ ਨਾਲ ਇਹ ਜਿਹੜੀ ਹੈਗੀ ਆ ਬੁਰਾਈ, ਇਹਨੂੰ ਵੀ ਜੜ੍ਹ ਤੋਂ ਖਤਮ ਕਰ ਸਕੀਏ। ਪਿੰਡੇ ਸ਼ੱਕ ਸੀਗਾ ਹਨਾ ਕਿ ਇਹੋ ਜਿਹਾ ਉਹਨੇ ਕੰਮ ਕਢਾ ਦਿੱਤਾ।
ਅੱਜ ਕੱਲ੍ਹ ਇਹ ਐਂਗਲ ਵੀ ਮਤਲਬ 90%